ਮੰਡੀ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਪ੍ਰਬੰਧ ਕੀਤੇ ਗਏ ਆ, ਉਹ ਕਾਬਲੇ ਤਾਰੀਫ ਹੈ। ਇਸ ਵਾਰ ਬਹੁਤ ਵਧੀਆ ਸਿਸਟਮ ਆ ਮੰਡੀ ਦੇ ਵਿੱਚ, ਕੋਈ ਦਿੱਕਤ ਨਹੀਂ ਆ ਰਹੀ। ਜ਼ਿਮੀਂਦਾਰ ਨੂੰ ਨਾਲ ਦੀ ਨਾਲ ਪੇਮੈਂਟ ਪੈ ਰਹੀ ਆ।
ਹੁਣ ਜਿਹੜਾ ਮਾਲ ਹੈ, ਜਦੋਂ ਲੈ ਕੇ ਆਈਦਾ, ਨਾਲ ਦੀ ਨਾਲ ਚੁੱਕਿਆ ਜਾਂਦਾ, ਝੋਨਾ ਹੀ ਸੁੱਕਾ ਆ ਰਿਹਾ, ਇਸ ਕਰਕੇ ਕੋਈ ਵੀ ਜ਼ਿਮੀਂਦਾਰ ਨੂੰ ਇੱਥੇ ਦਿੱਕਤ ਨਹੀਂ ਆ ਰਹੀ। ਪਾਣੀ ਪੂਣੀ ਦਾ ਇੰਤਜ਼ਾਮ ਵਧੀਆ, ਕੋਈ ਦਿੱਕਤ ਨਹੀਂ।
ਜੋ ਵੀ ਅਸੀਂ ਪਹਿਲਾਂ ਫਸਲ ਲੈ ਕੇ ਆਏ ਸੀਗੇ ਗਵਰਨਮੈਂਟ ਵੱਲੋਂ, ਉਹਦੇ ਪੈਸੇ 24 ਘੰਟੇ ਦੇ ਵਿੱਚ ਸਾਡੇ ਅਕਾਊਂਟ ਦੇ ਵਿੱਚ ਆ ਗਏ ਆ ਜੀ।
ਮੰਡੀ 'ਚ ਆਉਂਦੇ, ਸੁੱਕਾ ਮਾਲ ਹੈ, ਸ਼ਾਮ ਨੂੰ ਆਪਣਾ ਭਰਾ ਕੇ ਮੁੜ ਜੰਨੇ।
ਬਹੁਤ ਵਧੀਆ ਸਾਫ ਸਫਾਈ ਕੀਤੀ ਹੋਈ ਹੈ ਤੇ ਤਕਰੀਬਨ ਸਾਰੇ ਕਿਸਾਨ ਉਰੇ ਖੁਸ਼ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਗੌਰਮੈਂਟ।
ਆੜ੍ਹਤੀਆਂ ਨਾਲ, ਕਿਸਾਨਾਂ ਨਾਲ, ਲੇਬਰ ਨਾਲ, ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ। ਬੜਾ ਸਮੂਥਲੀ ਚੱਲ ਰਿਹਾ। ਕਹਿੰਦੇ ਵੀ ਪੈਸੇ ਜਿਹੜੇ ਨੇ ਉਹ 24 ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤਿਆਂ 'ਚ ਆ ਰਹੇ ਨੇ।